ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਨੂੰ ਸਾਰਾ ਦਿਖਾਉਣ ਖਨੌਰੀ ਬਾਰਡਰ ਤੇ। ਆਹ ਸੇ ਭਰਾਵੋ, ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਪਿਛਲਾ ਅੰਦੋਲਨ ਸੀ ਦਿੱਲੀ ਵਾਲਾ, ਤੇ ਉਹੀ ਟਰਾਲੀਆਂ, ਉਹੀ ਰੌਣਕ ਮੇਲਾ ਲੱਗਿਆ ਪਿਆ ਸਾਰੇ ਚਾਰ ਚੁਫੇਰੇ। ਤੇ ਆਹ ਕਿਸਾਨ ਉਧਰ ਸਟੇਜ ਕੰਨੀਓਂ ਆਈ ਜਾਂਦੇ ਆ ਤੇ ਕੁਛ ਬੈਠੇ ਆ। ਆਹ ਸੇ ਇੱਕ ਤੁਹਾਨੂੰ ਸਭ ਤੋਂ ਅਹਿਮ ਗੱਲ ਅੱਜ ਤੋਂ ਦੱਸਣੀ ਆ ਤੁਹਾਡੇ ਨਾਲ, ਵੀਡੀਓ ਤਾਂ ਬਣਾ ਕੇ ਪਾਈ ਆ ਕਿ ਆਪ ਤੁਹਾਨੂੰ ਪਤਾ ਹੀ ਹੈ ਕਿ ਬਜ਼ੁਰਗ ਬੈਠੇ ਆ ਵੀ ਕੱਲ੍ਹ ਸਟੇਜ ਤੋਂ ਆਖਿਆ ਸੀਗਾ ਵੀ ਆਪਾਂ ਵੀ ਖਨੌਰੀ ਬਾਰਡਰ ਤੇ ਵੀ ਰੋਟੀ ਨਹੀਂ ਪਕਾਉਣੀ ਕਿਸੇ ਨੇ ਵੀ। ਤੇ ਬਾਈ ਜੀ, ਇੰਨਾ ਸਿਦਕ ਦੇਖਿਆ ਯਾਰ, ਚੁੱਲ੍ਹਿਆਂ ਦੇ ਵਿੱਚ ਨਾ ਕਿਸੇ ਨੇ ਅੱਗ ਵੀ ਨਹੀਂ ਬਾਲੀ ਯਾਰ। ਬਾਹਲੀ ਗੱਲ ਕੀ ਆ ਵੀ ਮੰਨ ਲਾ ਵੀ ਨਹਾਉਣ ਨੂੰ ਵੀ ਪਾਣੀ ਤੱਤਾ ਨਹੀਂ ਕੀਤਾ ਹੈਗਾ। ਤੇ ਆਹ ਸੀ ਮਤਲਬ ਟਰਾਲੀਆਂ ਰਾਸ਼ਨ ਪਾਣੀ ਦੇ, ਆਹ ਬੈਠੇ ਆ ਪਏ ਆ ਚੁੱਲ੍ਹੇ ਵੀਰੇ, ਦੇਖ ਲਓ, ਦੇਗਾਂ ਉਵੇਂ ਜਿੱਕਰ ਹੀ ਪਈਆਂ, ਆਹ ਪਈ ਆ ਦੇਗ। ਤੇ ਤੜਕੇ ਕਿਸੇ ਨੇ ਮਤਲਬ ਸੀਖ ਵੀ ਨਹੀਂ ਬਾਲੀ ਤੇ ਆਹ ਰਾਸ਼ਨ ਦੀਆਂ ਟਰਾਲੀਆਂ ਭਰੀਆਂ ਪਈਆਂ ਗੀਆਂ। ਆਹ ਸੇ ਸਭ ਕੁਛ ਬਹੁਤ ਆ, ਵਾਧੂ ਆ, ਕਿਰਪਾ ਬਾਬੇ ਨਾਨਕ ਦੀ। ਆਹ ਟਰਾਲੀ ਭਰੀ ਖੜ੍ਹੀ ਆ, ਫੁੱਲ ਪਿਆ ਰਾਸ਼ਨ, ਐਂ ਅੰਮ੍ਰਿਤਸਰ ਕੰਨੀ ਦੀ ਆ ਬਾਈ। ਤੇ ਪਰ ਇੰਨਾ ਇੱਕ ਸਿਦਕ ਦੇਖਿਆ ਯਾਰ ਬਾਈ ਵੀ ਕਿਸੇ ਨੇ ਯਾਰ ਨਹਾਉਣ ਨੂੰ ਪਾਣੀ ਤੱਤਾ ਵੀ ਨਹੀਂ ਕੀਤਾ ਹੈਗਾ। ਰੋਟੀ ਤਾਂ ਬਣਾਉਣ ਦੀ ਦੂਰ ਦੀ ਗੱਲ ਹੈ, ਚਾਹ ਵੀ ਮੰਨ ਲਾ ਵੀ ਕੀ ਆਖਣਾ ਕਿਸੇ ਨੇ ਪੀ ਲਈ ਹੋਵੇ, ਨਹੀਂ ਤਾਂ ਚਾਹ ਵੀ ਨਹੀਂ। ਵਿੱਚ ਬਾਈ ਟੱਕਰੇ ਸੀ, ਉਹ ਕਹਿੰਦੇ ਬਾਈ ਅਸੀਂ ਤਾਂ ਚਾਹ ਦੀ ਘੁੱਟ ਵੀ ਨਹੀਂ ਪੀਤੀ, ਇਕੱਲਾ ਪਾਣੀ ਪੀ ਜਾਂਦੇ ਹਾਂ ਯਾਰ। ਧੰਨ ਹੈ ਯਾਰ, ਇੰਨੀ ਮਹਾਰਾਜ ਦੀ ਕਲਾ ਵਰਤੀ ਹੈਗੀ। ਮੰਨ ਲਾ ਵੀ ਨਹੀਂ ਕੋਈ ਵਿੱਚੋਂ ਕਿਹੋ ਜਿਹਾ ਹੁੰਦਾ, ਕੋਈ ਕਿਹੋ ਜਿਹਾ ਹੁੰਦਾ ਯਾਰ, ਕਿਸੇ ਬੰਦੇ ਨੇ ਯਾਰ ਚੁੱਲ੍ਹੇ ਦੇ ਨੇੜੇ ਲੱਕੜਾਂ ਵੀ ਨਹੀਂ ਕੀਤੀਆਂ ਗੀਆਂ। ਤੇ ਆਹ ਸੀ ਦੋਸਤੋ, ਉਹੀ ਪੰਪ ਤੇ ਆ ਮੀਡੀਆ ਕਰਮਚਾਰੀ ਆ, ਉਹ ਬਲਦੇਵ ਸਿੰਘ ਸਰਸਾ ਜੀ ਬੈਠੇ ਆ ਤੇ ਮੀਡੀਆ ਨਾਲ ਜਵਾਬ ਦੇਣ ਲੈਣ ਲਈ। ਤੇ ਆਹ ਟਰਾਲੀਆਂ ਟਰੂਲੀਆਂ ਭਰੀਆਂ ਐ, ਪੂਰਾ ਉਵੇਂ ਉਹੋ ਜਿਹਾ ਮਾਹੌਲ ਬਣਿਆ ਪਿਆ ਯਾਰ। ਆਇਓ ਭਰਾਵੋ ਜਿਹੜੇ ਘਰੇ ਬੈਠੇ ਆ, ਅਸੀਂ ਤਾਂ ਬੇਨਤੀ ਕਰਨੀ ਆ ਤੁਹਾਨੂੰ। ਤੇ ਆਹ ਸੀ ਉਸ ਤਰ੍ਹਾਂ ਰੌਣਕਾਂ, ਚਹਿਲ ਪਹਿਲ। ਤੇ ਆਹ ਉੱਧਰ ਦਾ ਸਾਰਾ ਉਹੀ ਕੁਛ ਆ, ਜਮਾਂ ਸਾਰਾ ਸੈੱਟ ਆ ਕੰਮ ਵਧੀਆ। ਤੇ ਆਇਓ ਭਰਾ ਮੇਰੇ। ਤੇ ਆਹ ਸੀ, ਆਹ ਪਈਆਂ ਪਰਾਂਤਾਂ ਮੂਧੀਆਂ ਵੱਜੀਆਂ ਬਾਈ। ਆਹ ਸੀ ਚੁੱਲ੍ਹਿਆਂ ਦੇ ਹਾਲ ਦੇਖੋ ਤੁਸੀਂ, ਉਹ ਦੇਖੋ, ਤੁਹਾਨੂੰ ਆਪ ਹੀ ਦੇਖ ਲਓ ਵੀ ਯਾਰ, ਜਿਹੜੀ ਤੜਕੇ ਦੀ ਕਿਸੇ ਨੇ ਸੀਖ ਵੀ ਨਹੀਂ ਬਾਲੀ ਹੈਗੀ। ਆਹ ਪਏ ਆ ਦੇਗਾਂ ਮੂਧੀਆਂ, ਪਰਾਂਤਾਂ ਮੂਧੀਆਂ ਵੱਜੀਆਂ ਮਾਰੀਆਂ ਪਈਆਂ ਬਾਈ। ਤੇ ਵੀ ਯਾਰ ਕਿਸੇ ਨੇ ਮੰਨ ਲਾ ਵੀ ਉਹ ਵੀ ਨਹੀਂ ਕਰਿਆ, ਭੋਰਾ ਵੀ ਨਹੀਂ। ਅਗਲਾ 100 ਵਿੱਚੋਂ ਕੋਈ ਕਿਹੋ ਜਿਹਾ ਹੁੰਦਾ, ਕੋਈ ਕਿਸ ਤਰ੍ਹਾਂ ਦਾ ਹੁੰਦਾ, ਨਾ ਮਤਲਬ ਹੀ ਨਹੀਂ ਗਾ ਬਾਈ। ਕਹਿੰਦੇ ਯਾਰ ਜਦੋਂ ਸਾਡਾ ਆਗੂ ਹੀ 15 ਦਿਨਾਂ ਦਾ ਇਕੱਲੇ ਪਾਣੀ ਤੇ ਹੈਗਾ ਤੇ ਸਾਨੂੰ ਇੱਕ ਦਿਨ ਨਾਲ ਕੀ ਹੁੰਦਾ ਹੈਗਾ। ਅੱਛਾ ਦੋਸਤੋ, ਜਦੋਂ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ।